ਮੰਡੇਰਾਂ ਦੇ ਭਾਈ ਮੇਰੇ ਵੀਰ ਵੱਧੋ ਵੱਧ ਫੋਲੋ ਕਰੋ।
ਫੋਲੋ ਕਰੋ, ਵਲੌਗ ਕਿਵੇਂ ਕਰੇਗਾ ਜੱਗੇ ਬਾਬਾ ਵਾਂਗੂ ਕਰੀ?
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ।
ਉੱਚੀ ਬੋਲ ਮਾੜਾ ਜਿਹਾ।
ਕਰਤਾ ਸਵਾਗਤ ਆ। ਨੂੰ ਪਤਾ ਪੰਜਾਬ 'ਚ ਕਹਿਰ ਹੋ ਰਿਹਾ ਹੈਗਾ, ਆਪਣੇ ਪਿੰਡ ਮੰਡੇਰ ਕਲਾਂ ਦੇ ਵਿੱਚ ਸਾਰਾ
ਨੌਜਵਾਨ
ਸਾਰੇ ਨੌਜਵਾਨਾਂ ਦੀ
ਨੌਜਵਾਨ ਯੂਥ ਆ ਬੜਿਆ ਹੋਇਆ ਜਿਹੜਾ ਉਹ ਅੱਜ ਰਾਸ਼ਨ ਇਕੱਠਾ ਕਰਨ ਜਾ ਰਿਹਾ ਹੈਗਾ। ਆਪਾਂ ਇੱਧਰ ਜਾਣਾ ਬਾਰਡਰ ਏਰੀਏ 'ਚ, ਫਾਜ਼ਿਲਕਾ ਸਾਈਡ, ਰਾਸ਼ਨ ਲੈ ਕੇ।
ਹੂੰ ਹਾਂ ਚਲੋ ਫਿਰ ਬਹਿ ਜਾਓ।
ਆਹ ਵੱਡੇ ਵੱਡੇ ਟਾਇਰਾਂ ਵਾਲੇ ਜਿਹੜੇ ਕਹਿੰਦੇ ਨੇ ਇਹ ਚੁੱਭਦੇ ਜਾਂਦੇ ਨੇ ਹੁਣ।
ਆ ਮੰਡੀਰ ਕਹਿੰਦੇ ਨੇ ਜਿਹੜੇ, ਦੇਖੋ ਇਹ ਟਰੈਡ ਦੇਖੋ, ਮੰਡੀਰ ਦੇ ਟਰੈਡ।
ਵੱਡੇ ਟਾਇਰਾਂ ਦੇ ਟਰੈਡ ਚੁੱਭਦੇ ਨੇ ਮਗਰੋਂ ਇਹ ਚੱਲ
ਚਲ ਬਹਿ ਜਾਓ ਬਾਈ ਫਿਰ।
ਹਟ ਜੋ ਟਰਾਲੀ ਚ
ਠੀਕ ਆ ਬਾਈ, ਬਹਿ ਜਾਓ।
ਬੈਠਾ ਜਾਣ ਦੇ, ਬੈਠਾ ਜਾਣ ਦੇ। ਚਲੋ ਆਏ
ਚਲੋ
ਆ ਬਈ ਨਾਲ ਹੁੰਦੇ ਹਿਸਾਬ ਕਰਦੇ ਨੇ ਲਿਖ ਕੇ ਸਰ ਦਾ ਵੀ ਐ ਫਰਕ ਨਹੀਂ ਪਾਉਂਦੇ ਕਿਸੇ ਗੱਲ 'ਚ।
ਹਮ ਫਰਕ ਕਿਸੇ ਗੱਲ ਦਾ ਨਹੀਂ।
ਆ ਮੁੰਡੇ ਕਰਦੇ ਨੇ ਸੇਵਾ ਦੇਖੋ।
ਸੇਵਾ ਕਰਦੇ ਆ ਬਈ, ਲੋ ਲੋਕ ਆਉਂਦੇ ਮਾਇਆ ਦੀ ਸੇਵਾ ਵੀ ਕਰਦੇ ਆ
ਆ ਨਾਲ ਹੁੰਦੇ ਆਪਾਂ ਕੀ ਕਰਦੇ ਆ ਬਈ ਪ੍ਰਦੀਪ ਕਾਪੀ ਤੇ
ਨਾਲ ਹੁੰਦੀ
ਬਈ।
ਹਾਂ ਸਾਰਾ ਕੁਝ
ਮਾਇਆ ਦੀ ਸੇਵਾ ਵੀ ਲਿਖਦੇ ਆਂਗੇ,
ਜਿਹਨੇ ਕੋਈ
ਲਿਖਦੇ ਆ। ਹਾਂ
ਪਿੱਛੇ ਕਿੰਨੇ ਗੱਟੇ ਚੌਲ ਹੋ
ਰੁਪਈਏ ਪਾਉਣੇ ਹੋਣ ਤੇ ਪਾ ਸਕਦਾ ਗਾ।
ਹਾਂ ਹਾਂ
ਗਿਆ ਜਾਂ ਕਿੰਨੇ ਗੱਟੇ ਆਟਾ, ਸਾਰਾ ਕੁਝ ਕਣਕ ਲਿਖਾਂਗੇ ਜੀ।
ਆਹ ਮੁੰਡੇ ਦਾ ਬਹੁਤ ਰੋਲ ਆ ਬਈ।
ਹਾਂ ਸਾਰਿਆਂ ਦੀ ਰੋਲ ਆ ਬਈ, ਇੱਕੋ ਜੀ ਨੇ ਸਾਰਿਆਂ ਦੇ।
ਸਾਰੇ ਹੀ ਅਸੀਂ ਯਾਦ ਰੱਖੇ ਨੇ,
ਆਪਾਂ ਤਾਂ ਇਹੀ ਅਰਦਾਸ ਕਰਦੇ ਆ ਵੀ ਵੱਧ ਤੋਂ ਵੱਧ ਸੇਵਾ ਕਰੀਏ।
ਉਹ ਖੜੇ ਨੇ ਵੱਡੇ ਵੱਡੇ ਟਾਇਰਾਂ ਵਾਲੇ ਜਿਹੜੇ ਕਹਿੰਦੀ ਆ ਸਰਕਾਰ ਨਾ ਉਦੋਂ,
ਸੇਵਾ ਕਰੀਏ।
ਹਾਂ, ਆਹ ਦੇਖੋ ਮੁੰਡੇ ਜੋਗ ਦੀ।
ਆਹ ਖੜੇ ਨੇ। ਆਹ ਖੜਾ ਜੂਥ, ਬਹੁਤ ਘੱਟ ਹੋ ਗਿਆ। ਆਹ ਦੇਖੋ ਜੀ, ਆਹ ਮੁੰਡੇ ਆ ਰਹੇ ਨੇ।
ਓਏ ਇੱਕ ਘਰੀ ਬਣ ਜਾਂਦੇ ਨੇ। ਹਰਦੀਪ ਤੂੰ ਹੋਕਾ ਦੇ ਕੇ ਗਾਂ ਹੋਇਆ ਕਰ, ਇਹ ਆਪੀ ਦਿੱਤਾ ਪਿੱਛੇ ਮੁੰਡੇ ਆ ਗਏ। ਆ ਇੱਕ ਬੰਦਾ ਹੋਰ ਜੁੜ ਗਿਆ। ਆ ਜਾਓ ਜੀ ਬਾਈ ਜੀ, ਬਾਈ ਜੀ ਸੇਵਾ ਕਰਾ ਦਿਓ। ਕਰਾਉਣਗੇ ਬਾਈ। ਆ ਇੱਕ ਹੋਰ ਜੁੜ ਗਿਆ, ਇੱਕ ਜਣਾ ਇੱਧਰ ਜੁੜਿਆ ਦੀ ਉਹ ਖੜਾ ਹੈਗਾ। ਆ ਵੀ ਬੰਦਾ ਨਵਾਂ ਜੋੜ ਲਿਆ ਬਾਈ, ਉਹਦਾ ਭੱਜ ਗਿਆ ਪਹਿਲੀ, ਆ ਪਹਿਲੀ ਭੱਜ ਗਿਆ ਦਿਖਾਉਣ ਤੋਂ। ਇੱਕ ਆ ਗਿਆ ਜੀ ਸਾਡਾ ਨਵਾਂ ਬੰਦਾ। ਨਵੇਂ ਤੋਂ ਨਵੇਂ ਬੰਦੇ ਜੋੜ ਰਹੇ ਅਸੀਂ। ਆ ਐਕਸ਼ਨ ਕਿਹੜਾ ਬਾਈ ਓਏ? ਸੋਨੀ ਅੰਦਰ ਆ ਬਾਈ।
ਕਿਉਂ ਬਾਈ, ਕਿੰਨੀ ਕੁ ਸਰਦਾ ਹੋ ਰਹੀ ਆ
ਬਹੁਤ ਹੀ ਜ਼ਿਆਦਾ ਸਰਦਾ ਬਾਈ ਪਿੰਡ ਦੇ ਹਲੇ ਤਾਂ ਬਾਈ ਹੁਣੀ ਲੱਗੇ ਸੀਗੇ, ਹੌਸਲਾ ਮਿਲ ਗਿਆ
ਰਾਹਾਂ 'ਚ ਬਈ? ਜੇ ਹੋਰ ਜਿਹੜੇ ਆ ਸੜਕ ਦੇ ਬਈ ਬੰਦੇ ਲੰਘ ਰਹੇ ਨੇ ਉਹ ਵੀ ਹਨਾ ਮਾਇਆ ਦੀ ਲਾਲਾ ਕਿਵੇਂ ਮਰਜ਼ੀ ਲਾਲਾ।
ਨਾਲ ਵੀ ਬਾਈ, ਉਹ ਵੀ ਰਲ ਦੇ ਕੇ ਜਾਂਦੇ ਨੇ ਮਾਇਆ ਦੀ ਨਾਲ। ਹੁਣ ਜਿਵੇਂ ਉਹ ਲਾ ਲਓ ਜੱਸੀ ਵਰਗੇ ਹੁਣ ਆਉਂਦੇ ਨਹੀਂ, ਇਹਨਾਂ ਦਾ ਬਣੂ ਕੀ ਬਾਈ?
ਹਾਂ ਕੀ ਬਣੂ ਕੀ ਇਹਨਾਂ ਦਾ?
ਆਪਾਂ ਇਹ ਜਿਹਦੇ ਖਿਲਾਫ ਆ ਯਾਰ, ਇਹ ਜਿਹਾ ਜਾ ਆਵੇ ਨਾ ਜਾ।
ਹਾਂ ਆਹ ਦੇਖੋ ਜੀ, ਆਹ ਮੁੰਡੇ ਖੜੇ ਨੇ, ਆਹ ਖੜਾ ਇੱਕ ਮੁੰਡਾ। ਆਹ ਮੁੰਡੇ ਹੁਣ ਲੇਟ ਆਏ ਨੇ, ਲਾਰੇ ਲਾਈ ਜਾਂਦੇ ਨੇ।
ਸੇਵਾ ਕਰਦੇ ਹੋਏ ਇੱਧਰ ਸੋਨੀ, ਮਣੀ, ਪ੍ਰਦੀਪ, ਹਰਦੀਪ ਆ ਦੇ ਬੋਰੀ ਪਾੜ ਗਈ ਪਹਿਲੀ। ਮੁੰਡੇ ਬਹੁਤ ਹੀ ਸੇਵਾ ਕਰਦੇ ਨੇ ਬਾਈ, ਪਿੰਡ ਮੰਡੇਰ ਕਲਾਂ ਦੀ ਸੰਗਤ ਆਏ। ਘਰੋਂ ਸੇਵਾ ਗੱਟਾ ਦਿੱਤਾ ਗਿਆ ਮਣੀ ਕੇ, ਮਣੀ ਕੇ ਘਰੋਂ ਸੇਵਾ ਦਿੱਤੀ ਜਾਂਦੀ ਹੈ ਬਾਈ ਇਹ। ਆ ਚੱਕੋ
ਥੋੜੀ ਬੋਰੀ ਕੋ ਫੜਾ।
ਘਰ ਪਹੁੰਚਿਆ ਬਾਈ ਇੱਕ ਹੋਰ ਆ। ਮੁੰਡੇ ਬਹੁਤ ਹੀ ਸਹਿਯੋਗ ਦਿੰਦੇ ਹੋਏ।
ਮਿਕਸ ਨਾ ਕਰੀ ਚੱਲਿਓ ਮੇਰੇ ਸਾਲੇ ਚੌਲ, ਮਿਕਸ ਨਾ ਕਰੀ ਚੱਲਿਓ ਸਾਰਾ ਕੋਈ ਵਿੱਚ ਹੀ ਚੌਲ, ਵਿੱਚ ਹੀ ਆਟਾ, ਕਣਕ।
ਕਿਵੇਂ? ਹਾਂ ਬਾਈ ਅੱਡ ਅੱਡ ਰੱਖਿਓ।
ਸੇਵਾਦਾਰ ਆ, ਮੀਂਹ ਪਈ ਜਾਂਦਾ ਉੱਤੇ, ਕਿਣ ਮਿਣ ਕਿਣ ਮਿਣ ਹੋਈ ਜਾਂਦੀ ਆ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ।
ਆ ਬਸ ਧੁੱਪ ਵੀ ਨਿਕਲ ਆਈ ਓਏ, ਰੱਬ ਨੇ ਸੁਣ ਲਈ ਤੇਰੀ।
ਦੇਖੋ ਜੀ, ਨਾ ਮੀਂਹ ਪਈ ਜਾਂਦਾ ਦੇਖ, ਫੇਰ ਵੀ ਮੁੰਡੇ ਨੌਜਵਾਨ ਹਟਦੇ ਨਹੀਂ ਦੇਖ।
ਆਏ ਆਏ ਉਹ ਮੂਰੇ ਗਏ ਹੋਏ ਨੇ ਕੁਛ ਕੁਛ, ਇੱਧਰ ਗਏ ਹੋਏ ਨੇ। ਉਹ ਆ ਗਿਆ, ਉਹ ਦਿਖਾ ਪਿੱਛੇ ਆਪਣੇ ਸੇਵਾਦਾਰ ਖਾਲੀ ਹੋਰੀ, ਜੱਗੂ ਚਾਚੇ ਹੋਰੀ, ਮੇਲੇ ਸਦਾਈ ਆ ਪ੍ਰਦੀਪ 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 ਦੋ ਬਾਈ ਇਕੱਠੇ ਸੇਵਾਦਾਰ।
ਹਾਂ, ਸਿਆਣੇ ਬਿਆਣੇ ਬੰਦੇ ਸਾਰੇ ਨੇ।
ਮੇਰੇ ਬੰਦੇ ਸਾਰੇ ਆਏ ਨੇ ਬਾਈ, ਬਿੱਟੇ ਦਾ ਬੰਦਾ ਕੋਈ ਨਹੀਂ ਆਇਆ। ਬਿੱਟਾ ਐਵੇਂ ਫੜਾ ਮਾਰਦਾ ਸੀ ਬੰਦਾ। ਹਾਂ ਬਾਈ ਪਵਾ ਲਿਆ, ਅੱਗੇ ਚਲੋ।
ਆਹ ਦੇਖੋ ਸੇਵਾਦਾਰ ਜਾਂਦਾ, ਮੁੱਖ ਸੇਵਾਦਾਰ ਆ ਸਾਡਾ ਇਹ, ਸੀਰੀਅਸ ਬੰਦਾ।
ਦੂਰੋਂ ਪਰਾਂ ਨੇ ਹੋ ਗਏ ਆ ਸੇਵਾਦਾਰ ਨਾਲ ਆਏ।
ਕਣਕ ਦਾ ਗੱਟਾ ਭਰੀ ਆਉਂਦਾ ਮੁੰਡਾ, ਬਹੁਤ ਸੇਵਾ ਹੋ ਰਹੀ ਆ। ਇਹ ਉਹੀ ਮੁੰਡੇ ਨੇ ਜੇ, ਹਾਂ ਮੀਂਹ 'ਚ ਹਟਦੇ ਨਹੀਂ ਮੁੰਡੇ ਫੇਰ ਵੀ।
ਬਈ ਪੰਜਾਬ ਦਾ ਬਹੁਤ ਧੱਕਾ ਹੋ ਰਿਹਾ, ਦੇਖੋ ਮੀਂਹ ਧੁੱਪ ਚੜੀ ਹੋਈ ਹੈ, ਧੁੱਪ ਦੇਖੋ ਪਰੇ।
ਇਹ ਉਹੀ ਮੁੰਡੇ ਨੇ ਲੋੜ ਜਿਹੜੇ ਕਹਿੰਦੇ ਨੇ ਨਸ਼ੇ ਕਰਦੇ ਨੇ ਹਨਾ,
ਹਾਂ ਬਈ ਉਹੀ ਉਹੀ ਮੰਡੀਰ ਹੈ ਜਿਹੜੇ ਕਹਿੰਦੇ ਨਸ਼ਾ ਕਰਦੇ ਨੇ ਮੁੰਡੇ ਵੀ ਰੇਸ ਦਿੰਦੇ ਨੇ, ਭਜਾਉਂਦੇ ਨੇ ਟਰੈਕਟਰ, ਉਹੀ ਹੈ ਦੇਖੋ
ਹੁੱਲੜਬਾਜੀ ਕਰਦੀ ਆ ਜਿਹੜੀ। ਹਾਂ ਵੱਡੇ ਟਾਇਰਾਂ ਵਾਲੇ, ਆਹ ਦੇਖੋ ਉਹੀ ਨੇ ਇਹ।
ਵੱਡੇ ਟਾਇਰਾਂ ਵਾਲੇ, ਵੱਡੇ ਟਾਇਰਾਂ
ਇਹ ਨੌਜਵਾਨ ਯੂਥ ਆ ਮੰਡੇਰ ਕਲਾਂ ਦਾ ਬਣਾਉਣਾ।
ਹੁਣ ਸਰਕਾਰ ਕਿੱਥੇ ਆ?
ਸਰਕਾਰ ਦੇਖੋ ਪਤਾ ਪਤਾ ਨਹੀਂ ਸਰਕਾਰ ਕਿੱਥੇ ਗਈ।
ਹਾਂ ਕਿੱਥੇ ਆ ਗਈ? ਗੱਲ ਸਹੀ ਆ। ਇਹ ਉਹੀ ਮੁੰਡੇ ਨੇ ਵੱਡੇ ਵੱਡੇ ਡੈਕਾਂ ਵਾਲੇ, ਵੱਡੇ ਵੱਡੇ ਡੈਕਾਂ ਵਾਲੇ ਨੇ ਇਹ, ਵੱਡੇ ਵੱਡੇ ਡੈਕਾਂ ਵਾਲੇ ਨੇ ਇਹ ਉਹੀ।
ਆਪਣੇ ਪਿੰਡ ਦਾ ਬਹੁਤ ਹੋਇਆ ਹੈ। ਹਾਂ ਉਹੀ ਨੇ ਬਈ ਇਹ ਦੇਖੋ, ਸਰਕਾਰ ਨੂੰ ਬੇਨਤੀ ਹੈਗੀ ਹੁੱਲੜਬਾਜ਼ੀ ਕਰਦੇ ਆ।
ਹਾਂ ਜਿਹੜੇ ਜਿਹੜੇ ਹੁੱਲੜਬਾਜੀ ਕਰਦੇ ਨੇ ਉਹੀ ਉਹੀ ਮੁੰਡੇ ਨੇ ਇਹ। ਹਾਂ ਆ ਮੀਂਹ 'ਚ ਮੀਂਹ 'ਚ ਵੀ ਸੇਵਾ ਆਈ ਚੱਲ ਰਹੀ ਹੈ, ਕੋਈ ਪਰਵਾਹ ਹੀ ਨਹੀਂ ਮੁੰਡਿਆਂ ਨੂੰ।
ਗਾਹਾਂ ਗਾਹਾਂ ਤੋਂ ਗਾਹਾਂ ਸਟਾਰਟਿੰਗ ਹੋ ਗਿਆ।
ਮੀਂਹ ਮੀਂਹ 'ਚ ਵੀ ਪਰਵਾਹ ਨਹੀਂ
ਬਾਹਾਂ ਤੋਂ ਕੀ ਆ ਯਾਰ, ਉਰੀ ਮੋੜ ਦਿੰਦੇ ਆ ਨਾ।
ਮੀਂਹ ਦੀ ਵੀ ਪਰਵਾਹ ਨਹੀਂ ਮੁੰਡਿਆਂ ਨੂੰ।
ਮੁੰਡਿਆਂ ਨੂੰ। ਹਾਂ
ਸੋਲਾਂ ਸਤਾਰਾਂ ਬੰਦੇ ਨੇ ਬਈ ਇਹ ਜੂਸ ਨੌਜਵਾਨ ਨੌਜਵਾਨ
ਹਾਂ ਸਾਰੇ ਹਾਂ ਉਹੀ ਮੁੰਡੇ ਨੇ ਇਹ ਜਿਹੜੇ ਕਹਿੰਦੇ ਨੇ ਵੀ ਹੁੱਲੜਬਾਜੀ ਕਰਦੇ ਨੇ।
ਉਹੀ ਮੁੰਡੇ ਨੇ ਜੀ, ਹੁੱਲੜਬਾਜ਼ੀ ਕਰਦੇ ਨੇ, ਇਹ ਰੇਸਾਂ ਦਿੰਦੇ ਨੇ, ਇਹ
ਹਾਂ ਰੇਸਾਂ ਦਿੰਦੇ
ਮੇਰੀ ਗੱਲ ਸੁਣ ਪ੍ਰਦੀਪ,
ਰੇਸਾਂ ਦਿੰਦੇ ਨੇ।
ਨੇ।
ਓਏ ਪ੍ਰਦੀਪ ਜਾ ਉਹਨਾਂ ਨਾਲ।
ਭਾਈ ਆਪਣੇ ਖਾਨ ਪਰਿਵਾਰ ਚੋਂ ਕੁਲਵਿੰਦਰ ਸਿੰਘ ਜੀ ਸਰਪੰਚ ਤਿੰਨ ਸੌ ਸੱਤ ਵਾਲੇ।
ਤਿੰਨ ਸੌ ਸੱਤ ਵਾਲੇ ਸੇਵਾਦਾਰਾਂ ਨੇ ਬਾਈ।
ਕੀ ਹੋ ਗਿਆ?
ਕੀ ਹੋ ਗਿਆ? ਉਲਝ ਗਿਆ ਸੀ, ਉਧਰ ਗੱਟਾ ਆ ਗਿਆ। ਓਏ ਖੜਾ ਲੈ, ਇਧਰੋਂ ਵੀ ਗੱਟਾ ਆਉਂਦਾ। ਔਰੀ ਆ ਜਾ ਬਾਈ, ਉਰੀ ਆ ਜਾ। ਧੰਨਵਾਦ ਜੀ ਤੁਹਾਡਾ ਬਹੁਤ ਹੀ ਬਹੁਤ ਆ ਸਹਿਯੋਗ। ਟਰਾਲੀ ਮੁੰਡਿਆਂ ਨੇ ਭਰ ਲਈ ਬਾਈ। ਆਹ ਬੰਦੇ ਨਵੇਂ ਜੁੜ ਗਏ, ਜੱਗੀ ਚਾਚਾ ਹੋਇਆ ਜਿਵੇਂ ਉਹ ਬਾਈ ਹੋਇਆ, ਇਹ ਜਿਹੇ ਬੰਦੇ ਜਾਪੋਰੀ ਹੋਏ, ਨਵੇਂ ਬੰਦੇ ਜੁੜ ਗਏ, ਕਰਮਜੀਤ ਚਾਚਾ ਹੋਇਆ, ਇਹ ਜਿਹੇ ਬੰਦੇ ਵਧੀਆ ਬੰਦੇ ਜੁੜ ਗਏ ਯਾਰ।
ਆਓ ਜਮਾ ਵਿਹਲਾ ਬੰਦਾ ਹੈਗਾ ਸਾਡੇ ਚ।
ਉਹ ਦੇਖੋ ਨਾ ਤੁਹਾਨੂੰ ਪਤਾ ਲੱਗਦਾ ਹੋਊਗਾ ਵੀ ਨਾ ਤਾਂ ਉਹਨੇ ਬੋਲਿਆ, ਨਾਲੇ ਉਹਨੇ ਉਹੀ ਮੋਬਾਈਲ ਚੱਕੀ ਫਿਰਦਾ, ਕਦੇ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ।
ਹਾਂ
ਕੀ ਲਿਆਉਂਦੇ ਨੇ। ਬਹੁਤ ਹੀ ਸੇਵਾ ਬਾਈ, ਬਹੁਤ ਹੀ ਸੇਵਾ। ਲੋ ਸੇਵਾ ਬਾਈ, ਰਵੀ ਵੱਲੋਂ ਵੀ, ਵੀਰ ਵੱਲੋਂ ਸੇਵਾ।
ਬਸ ਜੀ ਬਸ, ਮਿਹਰਬਾਨੀ ਜੀ।
ਦੇਖੋ ਸਮੋਸੇ ਬਾਈ ਦੋ ਨਿੰਮੇ ਦਾ ਕੋਈ ਨਾ, ਇਹ ਲੋੜ ਹੋ ਰਹੀ ਹੈਗਾ ਸੀ ਆ ਸੇਵਾਦਾਰ ਮੁੰਡੇ ਸਮੋਸਿਆਂ ਦੀ ਸੇਵਾ।
ਉਹ ਲੈ ਲਾ ਲੰਗਰ ਵਾਲਿਆਂ ਨੂੰ ਘੱਟ ਨਹੀਂ ਜਾਂਦਾ ਹੁੰਦਾ ਸਮਾਨ। ਉਧਰ ਕਹੀਏ ਪੰਜਵਾਂ।
ਚੌਥਾ ਹੀ
ਉੱਠ ਖੜ ਬਾਈ ਬਣ ਕੇ, ਹੱਥ ਬੰਨ ਕੇ ਬੇਨਤੀ ਆ।
ਬਗਾਨਾ ਤੇ ਢਿੱਡ ਤਾਂ ਤੇਰਾ, ਜੇ ਰੁਪਈਏ ਬਗਾਨੇ ਨੇ, ਜੇ ਰੁਪਈਏ ਬਗਾਨੇ ਨੇ ਢਿੱਡ ਤਾਂ ਤੇਰਾ, ਤੈਨੂੰ ਆਪ ਚਾਹੀਦੀ ਆ।
ਓਏ ਹੋਰ ਪਏ ਨੇ ਤਰਸੇਮ ਓਏ, ਓਏ ਹੋਰ ਪਿਆ, ਹੋਰ ਪਿਆ ਇੱਕ ਇੱਕ। ਮੁੰਡੇ ਬਹੁਤ ਹੀ ਸੇਵਾਦਾਰ। ਇੱਕ ਆ ਬਚੀ ਲਿਆਂਦਾ ਜੀ ਅਸੀਂ ਨੇ ਪਿੰਡ ਮੰਡੇਰਾਂ ਕਲਾਂ। ਇਹ ਬਹੁਤ ਸਹਿਯੋਗ ਆਇਆ ਬੰਦੇ ਦਾ।
ਟੂ ਐਕਸ ਕਰਕੇ ਦਿਖਾ ਇਹਨੂੰ। ਆਉਣਾ ਨਹੀਂ ਟੂ ਐਕਸ ਦਾ ਆਉਂਦਾ ਨਹੀਂ।
ਟੂ ਐਕਸ ਤੋਂ ਵਨ ਚ ਵੀ ਨਹੀਂ ਆਉਂਦਾ, ਜ਼ੀਰੋ ਪੁਆਇੰਟ ਪੰਜ ਚ ਆਉਂਦਾ ਮੇਰੇ ਵੀਰ।
ਲੱਤਾਂ ਨਹੀਂ ਆਉਂਦੀ।
ਰੁਪਈਆ ਲਿਖਾ ਕੇ ਜਿਹੜੇ ਸੌ ਸੌ ਲੱਖ ਦਾ ਬੜਾ ਰੱਬ ਇਹਨਾਂ ਦੀਆਂ ਲ- ਵੱਡੀਆਂ ਲੰਮੀ ਉਮਰਾਂ ਕਰੇ, ਥੋੜੀਆਂ ਥੋੜੀਆਂ ਉਮਰਾਂ ਕਰੇ ਕਰੇ।
ਕਿਵੇਂ ਜੀ, ਕੀ ਆਪਣੇ ਕੋਲੇ ਸਮਾਚਾਰ?
ਹੈ ਜੀ, ਇਹ ਜੀ ਕਣਕ ਜੀ, ਆਹ ਸਾਡੇ ਵੱਡੇ ਵੱਡੇ ਟਾਇਰਾਂ ਵਾਲੇ ਟਰੈਕਟਰ
ਆਪਣੇ ਕੋਲੇ ਜਿਨ੍ਹਾਂ ਦਾ ਚਲਾਨ ਕੱਟਿਆ ਜਾਂਦਾ ਇਹ ਉਹ ਟਰੈਕਟਰ ਨੇ ਜੀ।
ਉਰੇ ਆ ਜੱਸੀ, ਉਰੇ ਲਿਆ, ਉਰੇ ਲਿਆ।
ਆ ਜਾ ਆਹ ਗੁਰਪ੍ਰੀਤ ਗੱਡਰ ਨੂੰ।
ਆ ਦੇਖੋ ਜੀ, ਸਾਡਾ ਇਧਰ ਭਿੰਦਰ ਵੀਰ ਆ, ਬਾਹਰੋਂ ਐਨ ਆਰ ਆਈ ਸੇਵਾ ਕਰ ਰਿਹਾ ਹੈਗਾ। ਭਿੰਦਰ ਵੀਰ ਨੇ ਸੇਵਾ ਕਰੀ ਆ ਬਾਈ ਬਾਹਰੋਂ ਐਨ ਆਰ ਆਈ ਨੇ।
ਕਿੰਨੀ ਕਰਤੀ ਓਏ?
ਇਹ ਕਰੂਗਾ, ਖਾਤਾ ਦੇ ਦੋਗਾ, ਜਿੰਨੀ ਮਰਜ਼ੀ ਕਰਾ ਲਓ।
ਖਾਤਾ ਦੇ ਦੋ ਚਰਨ ਚਰਨ ਸਿੰਘ ਦਾ।
ਬਲੌਗ ਪਾਉਣੇ ਨੇ ਪਿੰਦਰਾ ਦੇ ਦਾ ਸਾਡਾ।
ਮਨ ਨਾ ਕਿਸੇ ਦਾ ਨਾਰਾਜ਼ ਹੋ ਜੇ।
ਆਟਾ ਇੱਧਰ।
ਕੌਣ ਕਿਹੜੇ ਲਵੇ ਨੇ?
ਹਾਂ, ਖਾਲੀ ਬੋਰੀ ਚ ਪਾ ਲਾ ਤਾਂ।
ਜੱਪ ਚੌਲ ਨੇ।
ਚੌਲਾਂ ਵਾਲਾ ਮੁੰਡਾ ਜਾਇਓ ਅੰਦਰ।
ਇਹ ਚ ਪਵਾ ਕੇ ਉਹ ਚ ਪਾ ਦੇ ਟਰਾਲੀ ਚ।
ਆਏ ਓਏ ਪਿੰਦਰ ਕਹਿੰਦਾ ਉਹ ਆਟੇ ਕਣਕ ਦੇਤਾ।
ਇੱਕ ਇੱਕ ਕਰ ਲੋ।
ਰਾਮ ਕਹਿੰਦਾ ਹੀ ਕਹਿੰਦਾ ਫੀਡ ਦਾ ਗੱਟਾ।
ਮੇਰਾ ਵੀ ਆਵੇ ਭਾਈ ਇੱਧਰ ਬਲੌਗ ਆਵੇ ਮੇਰਾ।
ਓਏ ਇੱਧਰ ਹੱਕ ਰਾਈ ਆਟਾ ਪਵਾ ਕੇ ਲਿਆਓ ਚੌਲ।
ਖਾਲੀ ਬੋਰੀ ਚ
ਲਓ, ਇੱਕ ਚ ਕਰ ਲਓ ਆਟਾ ਤੁਸੀਂ ਦੋਹੇ।
ਇਹਨਾਂ ਦੋਵਾਂ ਕੋਲ ਇੱਕ ਝਾਟਾ।
ਤੇਰੇ ਲਈ ਕੀ ਹੈ ਪੁੱਤ?
ਓਏ ਇਹ ਚ ਪਈ ਆ ਬੋਰੀ।
ਔਰ ਪ੍ਰਦੀਪ ਇੱਕ ਚ ਕਰ ਲਓ।
ਇੱਕ ਚ ਚੌਲ ਕਰ ਲਓ, ਇੱਕ ਚ ਆਟਾ, ਹੋਰ ਕਾਹਨੂੰ ਉਹ ਕਰੀ ਜਾਂਦੇ।
ਆਪਣੇ ਬਿੱਟੂ ਜੀ ਆ ਰਹੇ ਨੇ ਜੀ, ਇਹ ਦੱਸਣਗੇ ਕੀ ਸਮਾਚਾਰ ਆ ਫਿਰ ਹੜ੍ਹ ਪੀੜਤਾਂ ਲਈ।
ਦਸ ਮਿਲਦਾ ਹੈ ਹੁਣ ਸੌ ਰੁਪਏ ਕਮਰਾ।
ਆ ਸੇਵਾਦਾਰ ਵੀਰ ਪੁੱਜੇ ਨੇ।
ਸੇਵਾਦਾਰ ਵੀਰ ਪੁੱਜੇ ਨੇ, ਕੀ ਸਮਾਚਾਰ ਆ ਜੀ ਫਿਰ?
ਬੰਦੇ ਕਿਉਂ ਘੱਟ ਜੇ ਰਹਿ ਗਏ? ਖੇਡਦੇ ਕਿਉਂ ਕਿਉਂ ਨਾ?
ਉਹ ਆਪਣਾ ਪ੍ਰਦੀਪ ਮਾਗਰ ਰਹਿ ਗਿਆ ਤੀ ਜੀ। ਆ ਜਾਓ ਜੀ, ਮਾੜਾ ਸੇਵਾਦਾਰਾਂ ਦੀ ਲੋੜ ਆ, ਜਾਓ ਮੋਟਰਾਂ ਖੜਾ ਕੇ ਆ ਜਾਓ ਜੀ। ਆ ਤਿਆਰੀ ਕਰ ਰਹੇ ਨੇ ਜੀ, ਟਰਾਲੀ ਤਿਆਰ ਕਰ ਰਹੇ ਨੇ ਇੱਕ ਹੋਰ।
ਪੰਜਾਬ 'ਚ ਬਹੁਤ ਹੀ ਜਿਹੜਾ ਤੁਹਾਨੂੰ ਪਤਾ ਹੀ ਹੈਗਾ, ਪਿਛਲੇ ਕਈ ਦਿਨਾਂ ਤੋਂ ਪੱਚੀ ਤਰੀਕ ਤੋਂ ਹੜ੍ਹ ਆਏ ਹੋਏ ਨੇਗੇ ਉੱਧਰ ਛੇ ਸੱਤ ਜ਼ਿਲ੍ਹਿਆਂ 'ਚ। ਸਾਨੂੰ ਅੱਤਵਾਦੀ ਕਹਿੰਦੇ ਨੇ ਕਹਿੰਦੇ ਨੇ ਸਰਕਾਰਾਂ ਜਿਹੜੀਆਂ, ਉਹ ਉਹ ਸਰਕਾਰਾਂ ਨੂੰ ਹੁਣ ਮੁੰਡਿਆਂ 'ਤੇ ਗੌਰ ਕਰਨਾ ਕਿ ਕਿਹੜੇ ਕਿਹੜੇ ਨੇਗੇ ਅੱਤਵਾਦੀ। ਅੱਤਵਾਦੀ ਅੱਤਵਾਦੀ ਖੜਦਾ ਹੁਣ।
ਰੂਟ ਚੇਂਜ ਕਰਤਾ ਜੀ, ਪਹਿਲਾਂ ਤਾਂ ਇੱਧਰ ਜਾਣਾ ਸੀ ਅੱਗੇ, ਹੁਣ ਫਿਰ ਇੱਧਰ ਜਾਣਾ।
ਕੋਈ ਏਡੀ ਦੂਰੋਂ ਕੱਟਾ ਨਹੀਂ ਆਉਣਾ, ਸਾਡੀ ਵੀਹ ਤੇ ਦੋ ਕੰਮ ਕੱਟੇ ਨੇ।
ਕਾਪੀ ਕਿੱਧਰ ਗਈ ਜੀ ਆਪਣੀ?
ਆਪੀ ਬਾਬਾ ਜੀ ਨੂੰ ਫੜਾ।
ਚੌੜ ਨਾ ਕਰੋ ਜੀ, ਚੌੜ। ਇਹ ਬੋਰੀ ਨੂੰ ਉਹਦੇ ਵਾਂਗੂ ਇਕੱਠੀ ਕਰੋ, ਇਹਦੇ ਵਾਂਗੂ ਐ।
ਕਿਵੇਂ ਪਾਈਏ ਜੀ?
ਇਹਦੇ ਵਾਂਗੂ ਕਰੋ ਜੀ, ਉਹਦੇ ਵਾਂਗੂ। ਸੇਵਾਦਾਰ ਜੀ ਟਰੈਕਟਰ ਤੇ ਬੈਠੀ ਜਾ ਰਹੇ ਨੇ ਹੁਣ ਟਰਾਲੀ 'ਚ, ਥੱਲੇ ਬੰਦੇ ਘੱਟ ਨੇ।
ਪੈਸੇ ਵੀ ਲੈ ਲੈਣਾ।
ਹਾਂ ਜੀ, ਪੈਸੇ।
ਜੋ ਆਪਣੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਦੇ ਸੰਬੰਧ 'ਚ ਬੇਨਤੀ ਹੈ ਭਾਈ, ਆਪਣੇ ਪਿੰਡ 'ਚੋਂ ਰਸਦ ਇਕੱਠੀ ਹੋ ਰਹੀ ਹੈ।
ਹੋ ਗਿਆ, ਹੋ ਗਿਆ ਕੰਮ ਇੱਧਰ ਦਾ।
ਸੇਵਾ ਵਾਲੇ ਵੀਰ ਰਸਦ ਇਕੱਠੀ ਕਰ ਰਹੇ ਨੇ। ਆਪਣੀ ਸ਼ਰਧਾ ਅਨੁਸਾਰ ਜੋ ਵੀ ਦਾਨ ਕਰ ਸਕਦੇ ਹੋ, ਵੱਧ ਤੋਂ ਵੱਧ ਟਰਾਲੀ ਦੇ ਵਿੱਚ ਦਾਨ ਪਾਉਣ ਦੀ ਕਿਰਪਾਲਤਾ ਕਰੋ। ਦਾਨ ਭਾਈ ਆਪੋ ਆਪਣੀ ਸ਼ਰਧਾ ਅਨੁਸਾਰ, ਜਿਵੇਂ ਕਣਕ, ਆਟਾ, ਖੰਡ, ਚਾਹ ਪੱਤੀ, ਪੈਸੇ ਜਾਂ ਡੰਗਰਾਂ ਨੂੰ ਪਾਉਣ ਲਈ ਚਾਰਾ, ਜੋ ਵੀ ਆਪ ਦਾਨ ਕਰ ਸਕਦੇ ਹੋ ਭਾਈ, ਉਹ ਦਾਨ ਕਰੋ ਭਾਈ। ਟਰਾਲੀ ਲੈ ਕੇ ਆਪਣੇ ਸੇਵਾ ਵਾਲੇ ਵੀਰ, ਆਪਣੇ ਹੀ ਨੰਬਰ ਦੇ ਮੁੰਡੇ ਨੇ, ਉਹ ਗਲੀ ਗਲੀ ਫਿਰ ਰਹੇ ਨੇ। ਵੱਧ ਤੋਂ ਵੱਧ ਭਾਈ ਸੇਵਾ ਕਰੋ। ਆਪਣੇ ਤਾਂ ਪਰਮਾਤਮਾ ਦੀ ਕਿਰਪਾ ਹੈ ਭਾਈ ਆਪਾਂ।
ਗਾਲ ਨਹੀਂ ਕੱਢਣੀ ਯਾਰ।
ਇੱਧਰ ਹੋ ਜੱਸੀ, ਤੇਰੇ ਮਿੱਤਰਾਂ ਦੀ।
ਸੇਵਾ ਦਾ ਦੇਖੋ ਕੰਮ ਔਖਾ।
ਮੁੰਡੇ ਸੇਵਾ ਕਰਦੇ ਨੇ, ਬਹੁਤ ਸੇਵਾ ਹੋ ਰਹੀ ਹੈ ਪਿੰਡ ਮੰਡੇਰ ਕਲਾਂ ਦੇ ਵਿੱਚੋਂ। ਦੇਖੋ ਕਿੰਨੇ ਨੌਜਵਾਨ ਫਿਰਦੇ ਨੇ।
ਸੱਚ ਦੀ ਵੀ ਪੂਰੀ ਸੇਵਾ ਹੋ ਰਹੀ ਆ। ਆਹ ਦੇਖੋ ਘਰੋਂ ਘਰੀ ਜਾ ਕੇ ਸਾਰੇ ਮੁੰਡੇ ਜਾ ਰਹੇ ਨੇ।
ਪ੍ਰਦੀਪ ਸਿੰਘ ਸੇਵਾ ਬਹੁਤ ਹੀ ਸੇਵਾ ਕਰਦੇ ਹੋਏ। ਕਿੱਦਾਂ ਲੱਗ ਰਿਹਾ ਵੀ ਬੱਚੇ ਸੇਵਾ?
ਵਧੀਆ ਹੈਗਾ, ਬਹੁਤ ਹੀ ਸੇਵਾ ਹੋ ਰਹੀ ਆ ਬਹੁਤ ਅੱਜ, ਬਹੁਤ ਹੀ ਮਿੱਤਰੋ ਚੱਲਦੇ ਸੇਵਾ ਹੋ ਰਹੀ ਹੈ
ਕਿੰਨੀ ਕੁ ਸੰਗਤ ਨੇ ਸੇਵਾ ਕਰੀ ਆ ਮੰਡੇਰ ਕਲਾਂ 'ਚ।
ਸਾਡਾ ਪਿੰਡ ਮੰਡੇਰ ਕਲਾਂ ਵੀ ਬਹੁਤ ਹੀ ਦੁੱਖ 'ਚ ਖੜਿਆ।
ਕਣਕ। ਅੱਜ ਪਹਿਲੇ ਨੰਬਰ ਤੇ ਆਗਾ
ਕਾਪੀ ਵਾਲੇ ਵੀਰ
ਕਾਪੀ ਵਾਲੇ ਵੀਰ, ਸਰਪੰਚ ਤਿੰਨ ਸੌ ਸੱਤ ਵਾਲਾ।
ਆਹ ਦੇਖ ਇੱਧਰ ਸੇਵਾ ਦਿਖਾ ਮੁੰਡੇ।
ਆ ਦੇ, ਆ ਬੰਦੇ ਨੇ ਜਮਾ ਨਹੀਂ ਡੱਕਾ ਤੋੜਿਆ। ਬੰਦਾ ਜਿਹੜਾ ਟਰੈਡ ਵੀ ਚਲਾਉਂਦਾ ਸੀ ਉਹ ਵੀ ਖੋਲਿਆ। ਆ ਬੰਦਾ ਤਾਂ ਮਾਈਕ ਫੜੀ ਬੈਠਾ ਲੈ, ਵਿਹਲਾ 'ਚ ਬੰਦਾ ਜਮਾ। ਟਰਾਲੀ ਭਰ ਗਈ ਬਾਈ ਉੱਤੋਂ ਤੱਕ। ਸੇਵਾਦਾਰ ਦੇਖੋ ਤੁਸੀਂ, ਆ ਬਾਬਾ ਜੀ ਸਾਡੇ, ਬਾਬਾ ਜੀ ਮੰਡੇਰ, ਬਾਬਾ ਜੀ ਕਹਿੰਦੇ
ਮੰਡੇਰ ਬੋਲਦੇ ਬਾਬਾ, ਮੰਡੇਰ ਬਾਬਾ YouTube channel Mander video ਪਾਵਾਂਗੇ ਆਪਾਂ।
ਕਹਿੰਦੇ YouTube channel ਮੁੰਡੇ ਦਾ, YouTube channel
ਹਾਂ ਲੈ ਮੈਂ ਬੋਲਾਂ, ਮੈਂ ਨਹੀਂ ਬੋਲਦਾ ਆਇਆ ਤਾਂ
ਕਹੇ YouTube channel ਮੁੰਡਿਆਂ ਦਾ ਮੰਡੇਰਾ।
ਐ ਮੰਡੇਰ ਕਹਦੇ ਕਿ ਮੰਡੇਰਾਂ ਦੇ ਵੱਧ ਤੋਂ ਵੱਧ ਫੋਲੋ ਕਰੂਗਾ, ਐਂ ਕਹਦੇ ਫੋਲੋ।
ਹਾਂ ਇਹ ਕਹਦੇ
ਹਾਂ ਸੀਟੀ ਕਰੋ
ਮੰਡੇਰਾਂ ਦੇ ਭਾਈ ਮੇਰੇ ਵੀਰ ਵਧੋ ਵੱਧ ਫੋਲੋ ਕਰੋ।
ਫੋਲੋ ਕਰੋ। ਆ ਦੇਖੋ ਬਈ ਟਰਾਲੀ ਭਰ ਗਈ ਸਾਡੀ ਫੁੱਲਾ। ਜੱਗੀ ਚਾਚਾ ਜੀ ਪੂਰੀ ਸੇਵਾ ਕਰਦੇ ਹੋਏ। ਖੜ ਜਾ ਓਏ ਓਏ ਓ ਬੇਟਾ ਜੀ, ਓ ਬੇਟਾ ਜੀ ਦੇਖੋ, ਬੇਟਾ ਜੀ ਦੇਖੋ ਜੀ, ਦੇਖੋ ਸੇਵਾਦਾਰ ਆ ਆਟੇ ਨਾਲ। ਰੂਟ ਦੇਖੋ, ਰੂਟ ਦੇਖੋ ਜੀ, ਬੱਲਮ ਕਾ ਮੁੰਡਾ। ਇਹ ਦੋਨੇ ਪਿਓ ਪੁੱਤ ਸੇਵਾ ਕਰਦੇ ਨੇ, ਕੋਈ ਹੈ ਨਹੀਂ ਸੇਵਾ ਸੋਨੀ ਹੀ ਮਿਲੂ। ਟਾਇਰ ਤੇ ਉਹ ਆ ਮੇਰੀ
ਬਾਈ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ, ਆਹ ਖੜੀ ਗੱਡੀ ਦੀ ਝਰੀਟਾਂ ਮਾਰ ਕੇ
ਹੋਰ ਹੁਣ ਮਾਰ ਕੇ ਗਿਆ।
ਆਹ ਦੇਖੋ,
ਤੇ ਕਾ ਦੇਖਾ ਇੱਧਰ ਦੇਖ, ਮੇਖੋ ਹੋ ਗਿਆ ਕੋਈ
ਇਹਦੇ ਚੱਲ ਪਹਿਲਾਂ ਦੇ ਆ, ਉਹ ਸੋਹ ਤੇ ਮਾਰ ਗਿਆ। ਆਹ ਦਿਖਾਈਏ ਮੇਲਾ ਸਿੰਘ ਜੀ ਤਾਂ ਬੈਠੇ ਨੇ।
ਉਹ ਤਾਂ ਮਾਰ ਗਿਆ।
ਆ ਚਾਬੀ ਫੜਾਈ ਓਏ।
ਹਾਂਜੀ ਕਿਵੇਂ ਬਾਈ?
ਸਟਾਰਟ ਕਰੀ ਬਣਾ ਟਰੈਕਟਰ। ਉਹ ਖੜ ਕੇ ਵਿੱਚ ਜਾ ਦੇਖਣਾ
ਇਹ ਬੈਟਰੀ ਡਾਊਨ ਹੋ ਗਈ ਫਿਰ ਸੈਲਫ ਚੱਕਣੀ ਨਹੀਂ ਟਰੈਕਟਰ ਨੇ,
ਚਾਬੀ ਫੜਾਈ
ਮਾੜਾ ਦੇਖਦੇ ਲਈਏ।
ਜੁਲਟਾ ਇਹ
ਫੜਾ ਦੇ। ਆ ਕੱਢਣੀ ਆ, ਮੈਂ ਕੱਢਣੀ ਆ।
ਆ ਮੇਖ ਹੋ ਗਿਆ ਕੋਈ ਲੈ
ਹੈ
ਜਾਂਦੇ ਹੋਏ ਉਦੋਂ ਨਿਕਲਦੀ ਹਵਾ।
ਨਿਕਲਦੀ ਤਾਂ ਨਹੀਂ
ਨਹੀਂ ਨਿਕਲਦੀ, ਕੁਛ ਨਹੀਂ ਨਿਕਲਦਾ।
ਨਾ ਨਾ ਵੱਡੀ ਨਾ ਹੋਵੇ।
ਇਹ ਗੁੱਡੀ ਜਾਏਗਾ ਦੂਜੇ ਲੋਟਾ
ਭਰਤੀ ਟਰਾਲੀ ਜੀ ਜਮਾ ਫੁੱਲ ਗੜੋਤੀ।
ਫੁੱਲ ਆ ਬੰਦੇ ਦੀ ਸੇਵਾ।
ਆ ਸਾਰਿਆਂ ਨੂੰ ਮੁੱਖ ਸੇਵਾਦਾਰ ਇਹ ਆਉਂਦਾ ਤਾਂ ਬਾਈ ਟੈਂਗਲ ਜੀ ਆ, ਊਂ ਆਉਂਦਾ ਨਹੀਂ ਫਿਰ।
ਆ ਸੀਟੀ ਲਾ ਖਾਊ
ਫਲੈਸ਼ ਲਾਓ, ਫਲੈਸ਼ ਲਾਈ ਤੀ
ਹਾਂ
ਫਿਰ ਲਾ ਕੇ ਉੱਚੀ
ਮਾਰਦੀ ਤੀ। ਇਹਦਾ ਇਹਨਾਂ ਨਹੀਂ ਲਾਤੀ, ਪਤਾ ਨਹੀਂ ਕਿਹਨੇ ਲਾਤੀ। ਲਾ ਦੇ, ਲਾ ਦੇ।
ਕਿਹੜੇ ਨਾਲ ਤੀ ਮੈਂ
ਕਾਹਨੂੰ ਲਾ ਦੇ ਸੀ ਸੀ ਕਰੀ ਜੂਰੇ।
ਉੱਤਰ ਜੀ ਫਿਰ ਥੱਲੇ
ਆ ਬਈ ਜਮਾ ਸੇਵਾ ਨਹੀਂ ਕਰਦਾ ਇਹ ਬੰਦਾ, ਇਕੱਲੇ ਗੇੜੇ ਦੇ ਰਿਹਾ ਇਹ।
ਥੱਲੇ ਉੱਤਰ ਜੀ ਫਿਰ।
ਲੈ ਇਹੋ ਜਿਹੇ ਕੰਮ ਕਰਾ ਲਓ ਤੂੰ।
ਪਤਾ ਲੱਗੂ ਤੈਨੂੰ।
ਸੇਵਾਦਾਰ ਤਾਂ ਬਾਹਲੇ ਨੇ, ਪਰ ਆਹ ਸੇਵਾਦਾਰ ਤਾਂ ਸੇਵਾਦਾਰ ਹੀ ਐ।
ਕੱਲੇ ਹੀ ਆ, ਸਾਰੀ ਸੇਵਾ ਲੈ ਗਿਆ, ਦਿਲ ਲੈ ਗਿਆ, ਜਿੱਤ ਗਿਆ ਇਹ ਮੁੰਡਾ।
ਤੜਕੇ ਦਾ ਬੋਰੀਆਂ ਚੱਕਦਾ ਫਿਰਦਾ।
ਸਾਰਿਆਂ ਦਾ ਦਿਲ ਜਿੱਤ ਗਿਆ ਇਹ ਮੁੰਡਾ। ਦੇਖੋ
ਆ ਆ ਗਿਆ ਇੱਕ।
ਨਹੀਂ ਆ ਹੈ
ਆਓ ਜੀ, ਦਿਓ ਪੰਜ ਸੌ ਦੀ ਪਰਚੀ ਕੱਟ ਦੋ।
ਜੇ ਜੇ ਹੈ ਓਏ ਸੱਚਦੀਪ, ਜੇ ਪੰਜਾਹ ਗੱਟੇ ਨੇ ਟਰਾਲੀ 'ਚ, ਪੰਤਾਲੀ ਗੱਟੇ ਇਹਦੇ ਸਿਰ ਉੱਤੋਂ ਦੀ ਗਏ ਨੇ।
ਹਾਂ, ਪੰਜ ਕੁ ਤਾਂ ਆਪ, ਬਾਕੀ ਇਹਦਾ ਚਾਚੇ ਦਾ ਮੁੰਡਾ ਲੈ ਗਿਆ ਤਿੰਨ ਕਾ ਆਪਣੇ ਤਾਂ ਫਿਰ।
ਹਾਂ, ਆਹ ਮੁੰਡੇ ਦੇ ਨਿਆਮ ਦੇਵਾਂਗੇ ਆਪਾਂ ਪੂਰਾ ਵਧੀਆ।
ਆ ਗੀਤੀ ਦੇਖੋ, ਵਿਚਾਰੇ ਦੀ ਦੁਖਣ ਲੱਗ ਗਈ। ਗੀਤੀ ਦੇਖਾਂ ਪ੍ਰਦੀਪ, ਸਮੋਸੇ ਵੀ ਸੱਤ ਖਾ ਗਿਆ।
ਆ ਗੀਚੀ ਵੀ ਦਬ ਗਈ ਓਏ। ਸਮੋਸੇ ਬਈ ਯਾਰ ਸੱਤ ਕੀ ਵਾਲੇ ਨੇ ਇਹਦੇ ਖਾਤਰ ਟੂ ਐਕਸ ਨੇ ਵਨ ਐਕਸ ਹੀ ਆ।
ਆਏ
ਅੱਠ ਚਾਚਾ
ਇੱਕ ਸੈਲਫੀ ਲੈ ਲਈ ਇਹ ਮੁੰਡੇ ਨਾਲ, ਫੋਟੋ ਖਿੱਚ ਦੋ ਸਾਡੀ। ਡਨ ਬਸ ਠੀਕ ਆ।
ਡੰਨਾ ਬਈ।
ਆਇਆ ਨੀ ਮੂੰਹ,
ਦਿਖਾ ਤਾਂ ਦੇ।
ਥੰਬਨੇਲ ਲਾਵਾਂਗੇ ਇਹਦੀ ਫੋਟੋ ਦਾ।
ਤੁਰ ਦੁਖਣ ਲੱਗ ਗਿਆ।
ਅੱਜ ਆਪਾਂ ਸਾਰੀ ਰਾਤ ਲਾਉਣੀ ਸੇਵਾ, ਸਾਰੀ ਰਾਤ ਸੇਵਾ ਲਾਉਣੀ ਆ ਆਪਾਂ,
ਪੰਤਾਲੀ ਗੱਟੇ ਸਾਰੀ ਰਾਤ ਆ।
ਕਹਿਣੀ ਸੌਖਾ, ਕਹਿਣੀ ਸੌਖਾ ਪੰਤਾਲੀ।
ਇਹ ਨਹੀਂ ਦੱਬਦੇ।
ਇੱਕ ਸਾਡੀ ਗੱਡੀ ਤੇ ਝਰੀਟਾਂ ਮਾਰ ਕੇ ਲੋੜਾਂ ਹੀ ਉਰਾਂ ਖੜੀ ਗੱਡੀ ਦੀ ਝਰੀਟਾਂ।
ਆ ਦੇ
ਜੇ ਕੋਈ ਊਂ ਬੈਰ ਵਿਰੋਧ ਆ ਊਂ ਕੱਢ ਲੈਣਾ ਹਨਾ, ਊਂ ਦੇਖ ਲਾਂਗੇ ਨਾ ਕਿਸੇ ਨਾਲ।
ਬਾਹਰ ਬੂਰ ਕੱਢਣਾ ਉਹ ਕੱਢ ਲਓ ਬਾਈ ਇਹਨੇ। ਅੱਜ ਮੀਂਹ ਤਾਂ ਸਾਰਾ ਸਾਰਿਆਂ ਤੱਕ ਆਇਆ ਇਹਦਾ।
ਦੇਖੋ
ਪਾਰਕਿੰਗ 'ਚ ਗੱਡੀ ਖੜੀ ਸੀ ਦੇਖੋ।
ਇਹ ਉਹੀ ਨੇ ਬਈ ਟਰੈਕਟਰ ਆ ਜਿਹੜੇ ਪੁਲਿਸ ਵਾਲੇ ਕਹਿੰਦੇ ਹੁੰਦੇ ਨੇ ਵੱਡੇ ਵੱਡੇ ਟਾਇਰ ਮੜੀਰਾ ਹੈ, ਇਹ ਉਹੀ ਜਾਣਗੇ ਉੱਥੇ।
ਹਾਂ, ਉਹ ਸਿੱਧੇ ਮੱਥੇ ਨੰਬਰ ਲਿਖਿਆ ਬਈ, ਉਹੀ ਆ ਬਈ ਟਰੈਕਟਰ ਇਹ ਦੱਸ ਕੇ ਕਦੋਂ ਮਰਜ਼ੀ ਆ ਜਾਓ ਲੋੜਾ।
ਆਏ
ਨੰਬਰ ਦੇ ਦਾਂਗੇ ਬਈ ਕਦੋਂ ਮਰਜ਼ੀ।
ਨੰਬਰ ਬੋਲਦੇ ਨੱਬੇ ਚਾਰ ਸੌ ਚੌਦਾਂ ਉਨਾਹਠ ਜ਼ੀਰੋ ਸੱਤਰ, ਜਦੋਂ ਮਰਜ਼ੀ ਟੱਕਰ ਲੈ।
ਉਨਾਹਠ ਜ਼ੀਰੋ ਸੱਤਰ। ਹਾਂ,
ਸੋਨੀ, ਆ ਇੱਥੇ ਕੈਮਰਾ ਚੈੱਕ ਕਰਾਂਗੇ,
ਹਾਂ ਕੈਮਰੇ 'ਚ ਆਹ ਕੈਮਰਾ ਲੱਗਿਆ ਹੋਇਆ। ਚਲ ਐਂ ਨਹੀਂ ਦਿਖਾਉਂਦੇ ਫਿਰ ਤਾਂ ਅਗਲਾ ਭੰਨ ਦੂ, ਉਹਨੂੰ ਵੀ ਭੰਨ ਦੂ, ਕੈਮਰਾ ਨਹੀਂ ਦਿਖਾਉਂਦੇ।
ਚੈੱਕ ਕਰਾਂਗੇ। ਫੜਾ ਦੇ।
ਆ ਬੈਠਾ ਇੱਕੇ ਮੁੱਖ ਸੇਵਾਦਾਰ ਇਹਨਾਂ ਦਾ ਜਮੀ ਉਹ ਕਰਤਾ।
ਫਿਰ ਕੀ ਕਰੂ ਉਹ ਢਾਈ ਸੌ ਵਾਲਾ?
ਕੈਮਰਾ ਆ ਕਾ ਤੋਂ ਲਾਤਾ ਜਰਾ।
ਇਹ ਨਹੀਂ ਹਜੇ ਨਾ ਲਾ, ਹਜੇ ਨਾ ਲਾ,
ਕਿੱਥੇ ਚੱਲਦੀ ਇਹ?
ਹਜੇ ਪਿੰਡ ਅੱਧਾ ਪਿਆ ਮੁੰਡਿਓ। ਟਰਾਲੀ ਡੱਕ ਤੀ ਜਮਾ ਦਿਖਾ ਕੇ ਆਈ ਟਰਾਲੀ ਗਾਹਾਂ,
ਇੱਧਰ ਇੱਕ ਹੋਰ ਮੇਰੀ ਭੈਣ ਕਣਕ ਦਾ ਥਾਲ।
ਟਾਂਗਾਂ ਲਾਤੀਆਂ ਬਾਈ, ਟਾਂਗਾਂ ਲਾਤੀਆਂ ਟਰਾਲੀ ਦੀਆਂ।
ਟਰਾਲੀ ਦਿਖਾ ਕੇ ਆਈ ਬਈ,
ਤੁਸੀਂ ਇੱਧਰ ਦਿਖਾਉਣਾ ਤੁਹਾਨੂੰ, ਮੈਂ ਚੈੱਕ ਕਰਾਉਣਾ ਵੀ ਤੁਸੀਂ ਦੇਖੋ ਟਰਾਲੀ ਕਿੰਨੀ ਭਰ ਗਈ ਮੁੰਡਿਆਂ ਤੋਂ।
ਆ ਟਰਾਲੀ ਦਿਖਾ ਕੇ ਆਈ।
ਉਹ ਭੈਣ ਦਾ ਧੱਕੇ ਨਾਲ ਬਹਿ ਗਿਆ ਬਾਈ, ਆ ਮੈਂ ਕੀ ਕਰਾਂ।
ਹਾਂ, ਟਾਂਗ ਲਾਤੀ,
ਕਿਹੜਾ ਬਾਈ ਤੇਰਾ?
ਟਾਂਗ ਲਾਤੀ ਮੁੰਡਿਆਂ ਨੇ।
ਬਾ ਉੱਥੇ ਆ, ਇੱਥੇ ਆ ਕੇ ਫੜਾ ਦੂੰ
ਕਿਵੇਂ ਮੈਂ ਚਲਾਉਂ ਬਾਈ ਇਦੋਂ ਬਾਅਦ ਤਾਂ।
ਮੇਰਾ ਆ ਕਿਹੜਾ, ਇੱਥੇ ਫੜਾਉਂਗਾ। ਸੇਵਾਦਾਰ ਤਿੰਨ ਬੋਰੀਆਂ ਆ ਰਹੀਆਂ ਨੇ ਜੀ ਇੱਧਰੋਂ।
ਓਏ ਚਾਵਲ ਚਾਵਲ, ਤੁਸੀਂ ਆ ਸਮਾਨ ਲੁਕੋ ਲਓ, ਹੁਣ ਆਪਣਾ ਸਮਾਨ ਭਿੱਜੂ।
ਹਾਂ ਇਹ ਲਾਓ ਟਰਾਲੀ।
ਤਰਸੇਮ ਆਹ ਦੇਖ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕਾਗਜ਼ ਹੈਗਾ।
ਭਰਤੀ ਇੱਕ ਟਰਾਲੀ ਮੁੰਡਿਆ,
ਇੱਕ ਫੁੱਲ ਡੱਕਤੀ ਬਈ, ਉਹ ਦੇਖੋ। ਹੁਣ ਦੂਜੀ ਲਿਆਉਣੇ ਆ ਭਰ ਕੇ, ਹਲੇ ਅੱਧਾ ਪਿੰਡ ਪਿਆ ਹਲੇ, ਹੁਣ ਦੂਜੀ ਭਰਾਂਗੇ।
ਹੁਣ ਹੋਰ ਲਿਆਉਣੇ ਭਰ ਕੇ। ਹਾਂ, ਕੱਲ ਨੂੰ ਕਾਹਦੀ ਸੇਵਾ ਕਰਾਂਗੇ ਫਿਰ ਆਪਾਂ?
ਆ ਚੱਲੀਏ, ਕੱਲ ਨੂੰ ਆਪਾਂ ਚਾਰ ਤੇ ਤੂੜੀ ਦੀ ਸੇਵਾ ਕਰਨੀ ਆ।
ਹੈਂ?
ਚਾਰ ਤੇ ਤੂੜੀ ਦੀ ਵੱਧ ਤੋਂ ਵੱਧ ਕਰਾਂਗੇ ਆਪਾਂ।
ਅੱਛਾ ਠੀਕ ਆ।
ਟਰਾਲੀਆਂ ਆਪਣੀਆਂ ਤਿੰਨ ਦਾ ਗੋਲ ਆ ਵੀ ਤਿੰਨ ਭਰਨੀਆਂ ਨੇ ਆਪਾਂ ਨੇ ਚਾਰ ਦੀਆਂ, ਤਿੰਨ ਹੋਣ ਤੂੜੀ ਦੀਆਂ।
ਕਾਹਦੀਆਂ? ਠੀਕ ਆ।
ਉਹ ਬੰਦਾ ਮੈਨੂੰ ਕਹਿੰਦਾ ਮੈਨੂੰ ਲੈ ਜਾਓ, ਮੈਂਬਰ ਮੈਂਬਰ ਜੀ, ਮੈਂਬਰ ਜੀ ਨੇ ਸਾਡੇ ਪਿੰਡ ਦੇ।
ਉਹ ਬੈਠਾ ਸਾਡਾ ਮੇਨ ਬੰਦਾ। ਹਰ ਰੁਪਈਏ ਵੀ ਬਹੁਤ ਇਕੱਠੇ ਹੋ ਗਏ ਨੇ
ਹਾਂ, ਰੁਪਈਏ ਦਿਖਾਇਓ ਮੈਂਬਰ ਜੀ, ਕਿੰਨੇ ਕੁ ਹੋ ਗਏ ਆਪਣੇ ਲਵੇ? ਹੋ ਗਿਆ ਵੀਹ ਤੀਹ ਹਜ਼ਾਰ ਰੁਪਿਆ।
ਪੈਸੇ ਵਾਧੂ ਹੋ ਗਏ, ਪਿੰਡ ਨੇ ਫੁੱਲ ਸਹਿਯੋਗ ਦਿੱਤਾ ਸਾਨੂੰ ਜੀ ਇਸ ਟਾਈਮ।
ਹਾਂ, ਪਿੰਡ ਮੰਡੇਰ ਕਲਾਂ ਦੇ
ਪਿੰਡ ਦੇ ਬੰਦਿਆਂ ਨੇ।
ਪਿੰਡ ਦੇ ਬੰਦਿਆਂ ਨੇ ਪੂਰਾ ਸਹਿਯੋਗ
ਦੇਖੋ ਜੀ,
ਦੇਖੋ ਜੀ।
ਦਿੱਤਾ ਹਰੇਕ ਨੇ।
ਹਾਂ,
ਕਣਕਾਂ
ਕੱਲ ਨੂੰ ਜੀ ਆਪਾਂ ਕਾਹਦੀ ਸੇਵਾ ਕਰਨੀ ਆ ਫਿਰ?
ਕੱਲ ਨੂੰ ਆਪਾਂ ਕਰਨੀ ਆ ਤੂੜੀ ਦੀ ਤੇ ਚਾਰ ਦੀ।
ਹਾਂ
ਤੂੜੀ ਆਪਾਂ ਵੱਧ ਤੋਂ ਵੱਧ ਤੂੜੀ ਇਕੱਠੀ ਕਰਨੀ ਆ, ਤੂੜੀ ਦੀਆਂ ਗੰਢਾਂ ਬੰਨ੍ਹ ਕੇ ਲੈ ਕੇ ਚੱਲਾਂਗੇ ਆਪਾਂ ਚਾਰ ਦੀਆਂ ਵੀ।
ਹਾਂ, ਜਾਵਾਂਗੇ ਵੀ ਉੱਥੇ ਜਿੱਥੇ ਕੋਈ ਗਿਆ ਨਹੀਂ ਹਜੇ ਤੱਕ।
ਗਿਆ ਨਹੀਂ। ਹਾਂ
ਸਾਨੂੰ ਦੱਸ ਦਿਓ ਬਾਈ ਕਿੱਥੇ ਪਹੁੰਚੀ ਅਸੀਂ।
ਹਾਂ, ਜੇ ਕੋਈ ਆਪਣਾ ਵੀਰ ਉਧਰੋਂ
ਹਾਂ, ਕਮੈਂਟਾਂ 'ਚ ਦੱਸ ਦਿਓ।
ਹਾਂ
ਕੋਈ ਕਨੈਕਟ ਕਰਦਾ ਆਪਣੇ ਨਾਲ, ਮੰਨ ਲਾ ਵੀ ਸਾਨੂੰ ਦੱਸ ਦਿਓ ਕਿੱਥੇ ਆਈਏ।
ਹਾਂ, ਉੱਥੇ ਹੀ ਪਹੁੰਚ ਜਾਂਗੇ।
ਹਾਂ
ਹਾਂ, ਸਾਰੀ ਸੰਗਤ ਆ। ਦੂਜਾ ਟਰੈਕਟਰ ਆਉਂਦਾ ਸੀ, ਫੇਰ ਦਿਖਾਵਾਂਗੇ ਤੁਹਾਨੂੰ ਜਦੋਂ ਆ ਗਿਆ।
ਹੂੰ ਮੈਂ ਤੈਨੂੰ ਇੱਕ ਗੱਲ ਆਖੀ, ਚੱਲ ਇਹ ਤਾਂ ਛੱਡ ਕੋਈ ਨਾ।
ਆ ਚੱਕ ਲੈ ਤੋ ਸਮਾਨ ਆ।
ਮੈਂ ਤੈਨੂੰ ਇੱਕ ਗੱਲ ਆਖੀ, ਜਿਵੇਂ ਰੀਲ ਵਾਇਰਲ ਹੁੰਦੀ ਆ, ਜੇ ਕੋਈ ਹੋਰ।
ਸੁਰਿੰਦਰ ਸੇਵਾਦਾਰ ਆਉਂਦਾ ਮੋਟਰਾਂ ਦੇ ਮਗਰ।
ਓਏ, ਸਰਪੰਚ ਦੀ ਮੰਮੀ ਪੁੱਛਦੀ ਸੀ, ਕਹਿੰਦੀ ਕਿਹਦੇ ਨਾਲ ਗਿਆਗਾ?
ਓਏ
ਆ ਜੱਗੂ ਨੂੰ ਕਿਸ਼ਤੀ ਬਣਾ ਲਾਂਗੇ। ਗੱਲ ਤਾਂ ਸਰਪੰਚ ਦੀ ਮੰਮੀ ਪੁੱਛਦੀ ਸੀ, ਕਹਿੰਦੀ ਆ ਰਾਣਾ ਸਾਹਿਬ ਕਿਹਦੇ ਨਾਲ ਗਿਆ ਸੀ ਉਹ ਸਾਡੇ ਵਾਲਾ ਜਵਾਕ ਜਾ।
ਤੇਰਾ ਨਾਲ ਲੈਂਦੇ ਨੇ ਬਈ ਸੰਦਿਆ।
ਮੈਂ ਕਹਿੰਦਾ ਸੀ
ਕਹਿੰਦੇ ਟਰਾਲੀ 'ਚ ਰੁੱਟਦਾ ਵਾ ਤੇ ਆਉਂਦਾ ਹੋਇਆ।
ਮਾਗਰ ਬੱਚੇ ਉਹ ਮਾਗਰ ਬੱਚੇ ਬਹੁਤ ਹੋਰ ਮੈਂ ਹੀ ਤਾਂ ਕਹਿਣਾ ਕਰ
ਮਾਰ ਉੱਥੇ ਪੰਦਰਾਂ ਟਰੈਕਟਰ ਚ
ਹਾਂ,
ਕਾਇਮ ਰਹੀ ਕਾਇਮ
ਮੈਂ ਤੇਰਾ ਦਸ ਟਰਾਲੀਆਂ ਡੱਕਣੀਆਂ ਨੇ ਚਾਰ ਦੀਆਂ। ਸੁਰਿੰਦਰ, ਪੰਜ ਕੁਇੰਟਲ ਦੀ ਸੇਵਾ
ਵੀ।
ਲਾਤੀ ਲਾਤੀ ਬਈ
ਚੱਕ
ਜੱਕ ਓਏ ਲਾਤੀ ਓਏ
ਓਏ,
ਵਿੱਚ ਮਾਰ, ਵਿੱਚ ਮਾਰ ਬੱਚਾ
ਸੁਰਿੰਦਰ।
ਵਿੱਚ ਚਾੜ ਦੇ
ਹਾਂ,
ਆ ਜਾ।
ਆਇਆ।
ਨਾਲੀ ਚੋਂ
ਫਿਰ ਆਪਾਂ ਤੁਰਾਂਗੇ ਕਿਦੋਂ ਕਿੱਦੇ ਬਾਈ?
ਬਸ ਕੱਲ ਨੂੰ ਬਾਈ ਇਕੱਠਾ ਹੋ ਗਿਆ ਜੇ ਸੁੱਖ ਸ਼ਾਂਤੀ ਨਾਲ ਚਾਰ, ਪਰ ਦੇਖਦੇ ਆ ਪਰਸੋਂ ਨੂੰ ਤੂੜੀ ਵੀ ਕਰਨੀ ਆ।
ਹਾਂ ਠੀਕ ਹੈ।
ਫਿਰ ਉਹਦੀਆਂ ਗੰਢਾਂ ਬਣਾਵਾਂਗੇ ਚਾਰ ਦੀਆਂ, ਚਾਰ ਦੀਆਂ ਗੰਢਾਂ ਬਣਾ ਕੇ ਤੂੜੀ ਦੀਆਂ ਵੀ ਕਹਿੰਦੇ ਗੰਢਾਂ ਬਣਾਉਣੀਆਂ ਨੇ, ਵੀ ਉਹ ਦੂਜੀ ਤਰ੍ਹਾਂ ਹੁੰਦੀ ਹੈਗੀ ਵੀ ਇਕੱਠੀ ਕਰ ਦਿੰਦੀ ਆ ਤੂੜੀ ਨੂੰ, ਵੀ ਉਹ ਮੈਂ ਕਰਾ ਕੇ ਫੇਰ ਆਪਾਂ ਤੁਰਾਂਗੇ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਹਾਂ
ਆਪਣੀ ਸਲਾਹ, ਆਪਣੀ ਚੌਥੇ ਨੂੰ ਸਲਾਹ ਗਈ ਆਪਣੀ।
ਹਾਂ ਆਪਾਂ ਠੀਕ ਆ। ਆਹ ਕਣਕ ਦਾ ਆਪਣਾ ਕੀ ਹਿਸਾਬ ਕਿਤਾਬ ਆ ਵੀ ਐਂ ਲੈ ਕੇ ਚੱਲਾਂਗੇ ਕਿ?
ਆਟਾ ਪਿਆਵਾਂਗੇ ਬਾਈ ਇਹਦਾ, ਆਟਾ ਪਿਆ ਕੇ ਉਹਦੀਆਂ ਪੈਕਿੰਗਾਂ ਕਰਾਵਾਂਗੇ ਪੰਦਰਾਂ ਪੰਦਰਾਂ ਦਸ ਦਸ ਕਿਲੋ ਦੇ ਆਟੇ ਦੀਆਂ, ਫੇਰ ਉਹਨੂੰ ਉੱਥੇ ਵਰਤਾ ਕੇ ਆਵਾਂਗੇ।
ਠੀਕ ਹੈ, ਊਂ ਲੈ ਲਾਂਗੇ ਪੈਟਕਾਂ ਵਾਲੀ। ਠੀਕ ਹੈ। ਹਾਂ ਹਾਂ, ਜਾਣਾ ਉੱਥੇ ਆ ਜਿੱਥੇ ਕੋਈ ਗਿਆ,
ਬਾਈ ਜਿੱਥੇ ਹੁਣ ਲੋਕ ਕਹਿੰਦੇ ਨੇ ਵੀ ਅਸੀਂ ਉਰਾ ਰਹਿ ਗਏ, ਸਾਨੂੰ ਦੱਸੋ, ਅਸੀਂ ਗਾਹਾਂ ਧੁਰ ਤੱਕ ਆਵਾਂਗੇ।
ਉਹ ਖੜਦਾ ਯਾਰ,
ਜਮਾ ਤੁਰ ਜਾਵਾਂਗੇ ਬਈ।
ਆ ਡਾਕਟਰ
ਹਾਂ, ਤੁਰ ਆਵਾਂਗੇ ਬਾਈ।
ਹਾਂ,
ਹੁਣ ਕਹਿੰਦੇ ਨੇ ਵੀ ਸਾਨੂੰ ਗਾਹਾਂ ਮਿਲਦਾ ਨਹੀਂ, ਮੂਹਰੇ ਲੈ ਮੂਹਰਲੇ ਰੱਖ ਜਾਂਦੇ ਨੇ।
ਬਾਕੀ ਰਾਏ ਮੰਗ ਲਓ ਆਡੀਅੰਸ ਦੀ, ਕੀ ਸਮਾਨ ਲੈਣਾ ਚਾਹੀਦਾ।
ਹਾਂ, ਆਹ ਬਾਕੀ ਆਹ ਬਾਈ ਨੂੰ ਪੁੱਛੋ।
ਇਹ ਸਾਡਾ ਜਮਾ ਪੱਕਾ ਸੇਵਾਦਾਰ ਆ। ਸੰਤਾਲੀ ਗੱਟੇ ਦੇ ਉੱਤੋਂ ਦੀ ਗਏ ਨੇ, ਉੱਥੇ ਇਹ ਪਹੁੰਚੂਗਾ।
ਜਿੱਥੇ ਕੋਈ ਨਹੀਂ ਪਹੁੰਚਦਾ ਨਾਕਾ ਪਹੁੰਚਦਾ।
ਹਾਸੀ ਮਜ਼ਾਕ ਤਾਂ ਚੱਲਦਾ ਰਹਿੰਦਾ ਹਨਾ।
ਉਹ ਨੱਕੀ ਸੱਚੀ ਵੱਡਾ।
ਸੀ ਵੱਡਾ ਆਉਂਦਾ ਆਉਂਦਾ ਵੀ ਨਹੀਂ ਮੈਂ।
ਹਾਸੀ ਮਜ਼ਾਕ ਤਾਂ ਚੱਲ ਚੱਲਦਾ ਰਹਿ।
ਉਹ ਨਾ
ਸਹਿਯੋਗ ਕਰੋ ਵੱਧ ਤੋਂ ਵੱਧ, ਇਹਦੇ ਨੱਕ ਦਾ ਵੀ ਆਪਰੇਸ਼ਨ ਕਰਾਈਏ ਹੁਣ। ਹੁਣ ਲੱਗੇ ਤਾਂ ਹੋਇਆਂਗੇ, ਉਹ ਆਪਾਂ ਛੋਟਾ ਨੱਕ ਕਰਾਵਾਂਗੇ ਇਹਦਾ।
ਆ ਸਰਪੰਚ ਬੈਠਾ।
ਜਾਣਦੇ ਇਹਨੂੰ? ਜਾਣਦੇ ਇਹਨੂੰ?
ਤਿੰਨ ਸੌ ਸੱਤ ਵਾਲਾ ਬਾਹਰ ਗਿਆ। ਆਪਾਂ ਵੀ ਆਈਏ।
ਹੋਰ ਸਰਪੰਚ, ਕੀ ਹਾਲ ਚਾਲ?